ਸਤਿ ਸ੍ਰੀ ਅਕਾਲ। ਕਰੇ ਬੁਲਾਵੇ ਨਿਹਾਲ ਜਾਵੇ, ਸ਼ਹੀਦਾਂ ਨੂੰ ਭਾਵੇ। ਜਾਵੇ ਨਿਹਾਲ
ਇਸ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਤੇ ਇਸ ਸਥਾਨ ਤੇ ਸ਼ਹੀਦੀ ਬਾਗ ਦੇ ਵਿੱਚ ਜਿੱਥੇ ਸਾਡੇ ਸਾਰੇ ਹੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਮੁਖੀ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਜਿਹੜੇ ਸ਼ਹੀਦੀ ਬਾਗ ਦੇ ਇੱਥੋਂ ਦੇ ਮੁੱਖ ਸਾਰੇ ਇੰਚਾਰਜ ਨੇ, ਤੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਇਹ ਬਾਬਾ ਕੁਲਵਿੰਦਰ ਸਿੰਘ ਜੀ ਨੇ, ਬਾਬਾ ਸ਼ਿੰਦਾ ਸਿੰਘ ਜੀ ਨੇ, ਬਾਬਾ ਮਾਨਕ ਜੀ ਨੇ, ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ ਤੇ ਬਾਬਾ ਨੰਦ ਸਿੰਘ ਜੀ ਮੁੰਡਾ ਪਿੰਡ ਵਾਲੇ, ਤੇ ਨਾਲ ਹੀ ਸਾਡੇ ਹਾਂਜੀ ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ ਤੇ ਹਾਂਜੀ ਮੜੀਆਂ ਵਾਲੇ, ਗੁਰੂ ਨਾਨਕ ਦਲ ਮੜੀਆਂ ਵਾਲੇ ਬਾਬਾ ਮਾਨ ਸਿੰਘ ਜੀ ਹੋਰਾਂ ਵੱਲੋਂ। ਭਾਈ ਸਾਹਿਬ ਸਿੰਘ ਜੀ ਕਿੱਥੇ ਨੇ? ਬਾਬਾ ਸਾਹਿਬ ਸਿੰਘ ਜੀ ਆਏ ਨੇ ਤੇ ਸਾਰੇ ਦਲਾਂ ਪੰਥਾਂ ਦੇ ਜਿਹੜੇ ਨਹੀਂ ਵੀ ਆਏ ਉਹਨਾਂ ਦੇ ਨੁਮਾਇੰਦੇ ਇੱਥੇ ਹਾਜ਼ਰੀਆਂ ਲਵਾ ਰਹੇ ਨੇ। ਤੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿੱਥੇ ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦਾ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ ਨੂੰ, ਜਿੱਥੇ ਹੋਲੇ ਮਹੱਲੇ ਤੇ ਕੌਮੀ ਤਿਉਹਾਰ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਦਾ ਬਹੁਤ ਹੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ, ਇਹ ਸਾਡੀ ਨਿਹੰਗ ਸਿੰਘਾਂ ਦੀ ਪਰੰਪਰਾ ਹੈ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਸਾਰੇ ਹੀ ਤਰਨੇ ਦਲਾਂ ਦੇ ਮੁਖੀਆਂ ਦੇ ਮੈਂ ਨਾਂ ਲਏ ਨੇ ਤੇ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਖ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਤੇ ਉੱਥੇ ਹੀ ਬਹੁਤ ਸਾਰੇ ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਲਵਾਈਆਂ ਨੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਹੀ ਅਮਨ ਸ਼ਾਂਤੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਮਹੱਲੇ ਖੇਡੇ ਗਏ। ਤੇ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਦਾ ਹਰ ਸਾਲ ਹੀ ਗੁਰਮਤਾ ਹੁੰਦਾ ਹੈ, ਜਿਹੜਾ ਮਹੱਲਿਆਂ ਤੋਂ ਬਾਅਦ ਹਰ ਜੋੜ ਮੇਲੇ ਤੇ ਆਪਾਂ ਗੁਰਮਤੇ ਕਰਦੇ ਹਾਂ, ਤੇ ਉਸੇ ਪਰੰਪਰਾ ਨੂੰ ਜਿਹੜਾ ਮੁੱਖ ਰੱਖਦੇ ਹੋਏ ਅੱਜ ਜਿਹੜਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਛਾਉਣੀ ਜਿਹੜੀ ਬਾਬਾ ਬਕਾਲਾ ਸਾਹਿਬ ਮਹਾਂਪੁਰਖਾਂ ਦੇ ਉਹਨਾਂ ਦੇ ਅਸਥਾਨ ਤੇ ਗੁਰਮਤੇ, ਜਿੱਥੇ ਸਾਡੇ ਆਪਸੀ ਜਿਹੜੇ ਵਿਚਾਰ ਵਟਾਂਦਰੇ ਹੋਏ ਦਲਾਂ ਪੰਥਾਂ ਦੇ, ਕੀ ਕੀ ਕਿਸੇ ਨੂੰ ਕੋਈ ਤੰਗੀ ਹੁੰਦੀ ਹੈ ਕੋਈ, ਤੇ ਉਹਦੇ ਨਾਲ ਹੀ ਕਿਉਂਕਿ ਅੱਜ ਕੱਲ ਮੇਨ ਜਿਹੜੀ ਚੱਲ ਰਹੀ ਹੈ ਵੀ ਅਜੋਕੇ ਸਮੇਂ ਦੇ ਵਿੱਚ।
ਤੇ ਉਹਦੇ ਵਾਸਤੇ ਤੁਸੀਂ ਜੋ ਵੀ ਕੋਈ ਗੱਲਬਾਤ ਕਰਨੀ ਹੋਈ ਤੇ ਉਹ ਤੁਸੀਂ ਦੱਸੋਗੇ, ਮੈਂ ਉਹਦਾ ਹੀ ਜਵਾਬ ਦੇਵਾਂਗਾ।
ਦਮਦਮੀ ਟਕਸਾਲ ਦੇ ਵੱਲੋਂ ਅ, ਗੁਰਮਤੇ ਕੀ
ਸਮੇਂ ਮੁਤਾਬਕ
ਤੁਸੀਂ ਡਿਮਾਂਡ ਕਰਦੇ ਹੋ ਕੇਂਦਰ ਸਰਕਾਰ ਤੋਂ ਵੀ ਜਲਦ ਕਰਾਈਆਂ ਜਾਣ ਚੋਣਾਂ?
ਇਹ ਉਹ ਤਾਂ ਬਹੁਤ ਛੇਤੀ ਹੋਣੀਆਂ ਚਾਹੀਦੀਆਂ ਨੇ, ਪਰ ਆਪਾਂ ਇਹ ਵੀ ਕਹਿੰਦੇ ਆ ਉਹਦੇ ਵਿੱਚ ਨਿਰੋਲ ਜਿਹੜੀ, ਕਿਉਂਕਿ ਧਾਰਮਿਕ ਸੰਸਥਾ ਹੈ, ਉਹਨੂੰ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਜਿਹੜਾ ਉਹਦੇ ਵਿੱਚ ਸਾਡੇ ਜਿੰਨੇ ਵੀ ਧਾਰਮਿਕ, ਇਹ ਸਿਆਸੀ ਬੰਦੇ ਨਹੀਂ ਹੋਣੇ ਚਾਹੀਦੇ, ਧਾਰਮਿਕ ਹੀ ਹੋਣੇ ਚਾਹੀਦੇ ਨੇ। ਧਾਰਮਿਕ ਬੰਦੇ ਹੀ ਉਹਦੇ ਵਿੱਚ ਅੱਗੇ ਆਉਣ ਚੁਣ ਕੇ ਤੇ ਉਹ ਹੀ ਗੁਰਦੁਆਰਾ ਸਾਹਿਬਾਂ ਦਾ ਜਿਹੜਾ ਪ੍ਰਬੰਧ ਚਲਾਉਣਾ ਚਾਹੀਦਾ, ਕਿਉਂਕਿ ਇਹ ਸਿਆਸੀ ਗੱਲਬਾਤ ਹੈ।
ਠੀਕ ਹੈ।
ਅਸੀਂ ਇਲੈਕਸ਼ਨਾਂ ਨਾ ਅਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ, ਨਾ ਕੋਈ ਸਿਆਸੀ ਸਾਡੀ ਗੱਲਬਾਤ ਹੈ, ਸਿਰਫ ਨਿਰੋਲ ਧਾਰਮਿਕ ਹੈ। ਇਹਦਾ ਅਸੀਂ ਵਿਰੋਧ ਜਿਹੜਾ ਇਸ ਕਰਕੇ ਕਰਨਾ ਹੈ, ਔਰ ਸਾਡਾ ਕੋਈ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨਾਲ ਕੋਈ ਸਾਡਾ ਉਹਨਾਂ ਨਾਲ ਨਿੱਜੀ ਵਿਰੋਧ ਨਹੀਂ ਹੈ।
ਬਾਬਾ ਜੀ, ਇੱਕ ਤੁਹਾਡੀ
ਠੀਕ ਹੈ, ਠੀਕ ਹੈ। ਹੁੰਦਾ ਸੀ ਘੋੜ ਸਫਾਂ ਦੇ ਵਿੱਚ, ਉਹ ਵੀ ਨਹੀਂ ਕੀਤਾ ਗਿਆ।
ਦੇਖਿਆ ਜੇ ਆਪਣੇ ਨਹੀਂ ਜੇ ਆਪਣੇ ਜੇ ਉਹਨਾਂ ਦਾ ਮਾਨ ਸਨਮਾਨ ਜਥੇਦਾਰ ਜਿਹੜੇ ਆ ਉਹ ਆਪਣੇ ਨਗਰ ਕੀਰਤਨ ਦੇ ਨਾਲ, ਇਹ ਵੀ ਪੁੱਛੋ ਨਾ, ਨਗਰ ਕੀਰਤਨ ਦੇ ਨਾਲ ਆਏ ਸੀ ਕੋਈ ਸਿੰਘ ਸਾਹਿਬ ਕਿਸੇ ਵੀ ਤਖਤ ਦੇ ਹੈਗੇ ਸੀ ਨਾਲ, ਹਨਾ?
ਹੂੰ।
ਉਹਦੇ 'ਚ ਵੀ ਮਾਨ ਮਰਿਆਦਾ ਤੇ ਤਾਂ ਸੱਟ ਵੱਜਦੀ ਹੈ ਨਾ
ਕੀ ਹੋ ਗਿਆ?
ਉਹਦੇ ਤੇ, ਉਹਦੇ ਨਾਲ ਮਾਨ ਮਰਿਆਦਾ ਨੂੰ ਵੀ ਸੱਟ ਵੱਜਦੀ ਹੈ।
ਬਾਬਾ ਜੀ, ਇਹ ਲਗਾਤਾਰ ਉੱਨੀ ਸੌ ਨੜਿਨਵੇਂ ਤੋਂ
ਉਹ ਉਹੋ ਹੀ ਤਾਂ ਗੱਲ ਕਰ ਰਹੇ ਆ ਨਾ, ਜਿਨ੍ਹਾਂ ਨੂੰ ਵੀ ਲਾਇਆ ਉਹਨਾਂ ਨੂੰ ਜਿਹੜਾ ਲਿਆਉਂਦੇ ਤੇ ਬਹੁਤ ਹੀ ਵਧੀਆ ਸਤਿਕਾਰ ਨਾਲ ਨੇ, ਜਦੋਂ ਲਾਉਂਦੇ ਨੇ ਉਦੋਂ ਵੀ ਸਾਰਿਆਂ ਦੇ ਗੁਰਮਤੇ ਨਾਲ ਲਾਉਣ, ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਕਰਕੇ ਉਹਨਾਂ ਨੂੰ ਲਾਇਆ ਜਾਂਦਾ, ਉਹਦੇ ਆਪਾਂ ਖਿਲਾਫ ਹਾਂ। ਤੇ ਦੂਜੀ ਗੱਲ ਹੈ, ਜਦੋਂ ਲਾਉਣਾ ਹੁੰਦਾ ਉਹ ਕੋਈ ਆਪਣੇ ਇਹ ਜੇ ਕੋਈ ਅੰਗਰੇਜ਼ਾਂ ਨੇ ਜਾਂ ਕੋਈ ਇਹਨਾਂ ਨੇ ਵਿਧੀ ਵਿਧਾਨ ਜਿਹੜਾ ਉਦੋਂ ਦਾ ਚੱਲਿਆ ਆ ਰਿਹਾ, ਜੇ ਆਪਣੇ ਸੈਂਟਰ ਸਰਕਾਰ ਜਿਹੜੇ ਕਾਨੂੰਨ ਬਣਾਉਂਦੀ ਹੈ ਉਹ ਸੋਧ ਉਹਨਾਂ ਨੇ ਵੀ ਕਈ ਕਾਨੂੰਨਾਂ 'ਚ ਕੀਤੀ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਸਿੰਘ ਸਾਹਿਬਾਂ ਦਾ ਜਿਹੜਾ ਇਹਨਾਂ ਦੀ ਐਗਜ਼ੈਕਟਿਵ ਹੈ ਤੇ ਉਹ ਵੀ ਸੋਧ ਕਰਕੇ ਸਿੰਘ ਸਾਹਿਬਾਂ ਦਾ ਸਤਿਕਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਇਹਨਾਂ ਨੂੰ, ਉਹ ਨਿਰਾਦਰ ਨਹੀਂ ਕਰਨਾ।
ਬਾਬਾ ਜੀ, ਕੁਝ ਧੜਿਆਂ ਦੇ ਵੱਲੋਂ
ਬਾਬਾ ਜੀ, ਕੀ ਗੱਲ?
ਕਿ ਐਕਟ ਹੈ ਜਿਹੜਾ ਐਕਟ ਬਣਿਆ ਹੋਇਆ ਉਹ ਸਰਬੱਤ ਖਾਲਸਾ ਨੇ ਜਿਹੜਾ ਉਹ ਗੁਰਮਤੇ ਉਹ ਸੰਗਤ ਤੋਂ ਗੁਰੂ ਸਾਹਿਬ ਬਹੁਤ ਕਿਰਪਾ, ਸੰਗਤ ਕੁਝ ਵੀ ਕਰ ਸਕਦੀ ਹੈ, ਪਰ ਸੰਗਤ ਜਿਹੜੀ ਸਰਬੱਤ ਖਾਲਸਾ ਦੀ ਜਦੋਂ ਗੱਲ ਆਊਗੀ, ਸਮੁੱਚੇ ਖਾਲਸੇ ਪੰਥ ਦੇ ਸਾਹਮਣੇ ਗੱਲਬਾਤ ਹੋਊਗੀ, ਉਦੋਂ ਸਰਬੱਤ ਖਾਲਸਾ ਵੀ ਹੋ ਜਾਊਗਾ। ਪਰ ਇਹਦੇ ਵਿੱਚ ਜਿਹੜਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਉਹ ਸੋਧ ਜ਼ਰੂਰ ਕਰਨੀ ਚਾਹੀਦੀ ਹੈ। ਉਹ ਸਿੰਘ ਸਾਹਿਬਾਂ ਦਾ ਨਿਰਾਦਰ ਨਾਲ ਲਿਆਉਂਦੇ ਵੀ ਜਦੋਂ ਜ਼ਰੂਰਤ ਹੁੰਦੀ ਜਦੋਂ ਮਰਜ਼ੀ ਲਾ ਲੈਂਦੇ ਨੇ, ਜੇ ਆਪਦੇ ਤੇ ਕੋਈ ਗੱਲਬਾਤ ਹੁੰਦੀ ਆ ਉਹ ਜਦੋਂ ਮਰਜ਼ੀ ਲਾ ਲੈਂਦੇ ਨੇ। ਦੋ ਤਰੀਕ ਤੋਂ ਪਹਿਲਾਂ ਜਦੋਂ ਮਰਜ਼ੀ ਉਹਨਾਂ ਨੂੰ ਬਦਲ ਲੈਂਦੇ, ਕਿਸੇ ਨੂੰ ਕੀ ਸੀ ਇਤਰਾਜ਼? ਤੇ ਜੇ ਹੁਣ ਆਪਣੇ ਜਦੋਂ ਕੋਈ ਗੱਲਬਾਤ ਇਹੋ ਜਿਹੀ ਹੋ ਗਈ ਦੋ ਤਰੀਕ ਤੋਂ ਬਾਅਦ ਜਿਹੜੇ ਆ ਉਹਨਾਂ ਨੂੰ ਲਾਉਣਾ ਜਾਂ ਜੋ ਵੀ, ਉਹਦੇ ਨਾਲ ਸੰਗਤ ਜਾਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਹੱਕ 'ਚ ਨੇ।
ਬਾਬਾ ਜੀ, ਕੁਝ ਧੜੇ
ਕੋਈ ਸਰਕਾਰੀ ਹੈਗਾ ਤਾਂ ਦੱਸ ਦੇਣ, ਜੇ ਉਹਨਾਂ ਦੀ ਸਾਂਝ ਰਹੀ ਆਪਣੇ ਬੀਜੇਪੀ ਨਾਲ ਜਾਂ ਕਿਸੇ ਨਾਲ ਵੀ, ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ। ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨਿਰੋਲ ਧਾਰਮਿਕ ਨੇ, ਜੇ ਕੋਈ ਵੀ ਇਹੋ ਜਿਹੀ ਗੱਲ ਕਰਦਾ, ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜੀ ਹੁਣ ਸਰਕਾਰੀ ਹੋ ਗਈ। ਜੇ ਸੰਗਤ ਦੀ ਆਪਾਂ ਇੱਕ ਆਵਾਜ਼ ਦੇ ਨਾਲ ਗੱਲ ਕਰਦੇ ਆ, ਨਹੀਂ ਤਾਂ ਸਾਨੂੰ ਵੀ ਕੀ ਲੋੜ ਹੈ ਕਿਸੇ ਦਾ ਵਿਰੋਧ ਕਰਨ ਦੀ।
ਜਥੇਦਾਰ ਸਾਹਿਬ ਨੇ ਤਾਂ ਸੰਸਥਾਵਾਂ ਸਾਰੀਆਂ ਇਕੱਠੀਆਂ।
ਜੇ ਜਥੀ ਦੋ ਤਰੀਕ ਤੋਂ ਪਹਿਲਾਂ ਜਿਹੜਾ ਮਰਜ਼ੀ ਬਦਲ ਲੈਂਦੇ, ਜਿਹਨੂੰ ਮਰਜ਼ੀ ਲਾ ਲੈਂਦੇ।
ਅੱਜ ਬਾਬਾ ਜੀ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ, ਉਹਦੇ ਬਾਰੇ।
ਕੋਈ ਸਰਕਾਰੀ ਹੈਗਾ ਤਾਂ ਦੱਸ ਦੇਣ। ਜੇ ਉਹਨਾਂ ਦੀ ਸਾਂਝ ਰਹੀ ਆਪਣੇ ਬੀਜੇਪੀ ਨਾਲ ਜਾਂ ਕਿਸੇ ਨਾਲ ਵੀ, ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ। ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨਿਰੋਲ ਧਾਰਮਿਕ ਨੇ। ਜੇ ਕੋਈ ਵੀ ਇਹੋ ਜਿਹੀ ਗੱਲ ਕਰਦਾ, ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜੀ ਹੁਣ ਸਰਕਾਰੀ ਹੋ ਗਈ। ਜੇ ਸੰਗਤ ਦੀ ਆਪਾਂ ਇੱਕ ਆਵਾਜ਼ ਦੇ ਨਾਲ ਗੱਲ ਕਰਦੇ ਆ, ਨਹੀਂ ਤਾਂ ਸਾਨੂੰ ਵੀ ਕੀ ਲੋੜ ਹੈ ਕਿਸੇ ਦਾ ਵਿਰੋਧ ਕਰਨ ਦੀ।
ਜਥੇਦਾਰ ਸਾਹਿਬ ਨੇ ਤਾਂ ਸੰਸਥਾਵਾਂ ਸਾਰੀਆਂ ਇਕੱਠੀਆਂ।
ਜੇ ਜਥੀ ਦੋ ਤਰੀਕ ਤੋਂ ਪਹਿਲਾਂ ਜਿਹੜਾ ਮਰਜ਼ੀ ਬਦਲ ਲੈਂਦੇ, ਜਿਹਨੂੰ ਮਰਜ਼ੀ ਲਾ ਲੈਂਦੇ।
ਅੱਜ ਬਾਬਾ ਜੀ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ, ਉਹਦੇ ਬਾਰੇ।
ਜਿਹੜਾ ਮੈਂ ਬੋਲਿਆ ਸੀ ਵੀ ਅਮਨ ਅਮਾਨ ਜਿਹੜਾ, ਇਹਨਾਂ ਨੇ ਮੈਨੂੰ ਕਿਹਾ ਸੀ ਵੀ ਰਾਤ ਨੂੰ ਬਾਬਾ ਜੀ ਬੋਲੋ ਵੀ ਕੋਈ ਇੱਥੇ ਲੜਾਈ ਝਗੜਾ ਨਾ ਹੋ ਜਾਵੇ, ਕੋਈ ਇਹੋ ਜਿਹੀ ਗੱਲ ਨਾ ਹੋ ਜਾਵੇ। ਉਸ ਕਰਕੇ ਉਹਨਾਂ ਨੇ ਜਿਹੜਾ ਸੀ ਇਹ ਰਾਤ ਨੂੰ ਉਹ ਪਾਈ ਸੀ ਵੀ ਕਿਤੇ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ, ਬਾਬਾ ਜੀ ਤੁਸੀਂ ਜ਼ਰੂਰ ਬੋਲ ਕੇ ਪਾ ਦਿਓ ਤੇ ਸ਼ਾਂਤੀ ਰਹਿਣੀ ਚਾਹੀਦੀ ਹੈ।
ਪਰ ਅਕਾਲੀ ਦਲ ਦੇ ਲੀਡਰ ਦੀ ਸਾਜ਼ਿਸ਼ ਕੀਤੀ ਗਈ ਹੈ।
ਤੁਹਾਡੇ ਰਾਹੀਂ ਇਹ ਤੁਹਾਡੇ ਰਾਹੀਂ ਪਤਾ ਲੱਗਿਆ, ਪਰ ਆਪਣੇ ਜੋ ਵੀ ਹੈ ਮੈਨੂੰ ਇਹਨਾਂ ਨੇ ਕਿਹਾ ਸੀ ਬਾਬਾ ਜੀ ਸ਼ਾਂਤੀ ਆਪਾਂ ਰੱਖਣੀ ਹੈ। ਪਰ ਉਹਦੇ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਤੁਰੇ ਵੀ ਸੀ, ਉਦੋਂ ਵੀ ਇਹ ਬੇਨਤੀ ਕੀਤੀ, ਸ੍ਰੀ ਕੇਸਗੜ੍ਹ ਸਾਹਿਬ ਜਿੱਥੋਂ ਸਾਡਾ ਜਨਮ ਹੈ ਖਾਲਸੇ ਦਾ, ਉੱਥੇ ਆਪਾਂ ਸਤਿਕਾਰ ਸ਼ਰਧਾ ਭਾਵਨਾ ਨਾਲ ਜਾਣਾ ਹੈ। ਉੱਥੇ ਆਪਾਂ ਇਹ ਨਾ ਕਿਸੇ ਨੂੰ ਲੱਗੇ ਕਿ ਆਪਾਂ ਕਿਵੇਂ ਉੱਥੇ ਜਾ ਰਹੇ, ਮਰਿਆਦਾ ਤੋਂ ਬਾਹਰ ਜਾ ਕੇ ਨਹੀਂ, ਮਰਿਆਦਾ ਦੇ ਵਿੱਚ ਹੀ ਰਹਿ ਕੇ ਆਪਾਂ ਸਾਰੇ ਕੰਮ ਕਰਨੇ ਨੇ। ਪਰ ਜੇ ਇਹਨਾਂ ਨੂੰ ਇੰਨਾ ਡਰ ਸੀ ਵੀ ਜੇ ਨਿਹੰਗ ਸਿੰਘ ਫੌਜਾਂ ਤੋਂ, ਤੇ ਇਹ ਪਹਿਲਾਂ ਹੀ ਉਹਨਾਂ ਨਾਲ ਆਪਸੀ ਗੁਰਮਤੇ ਨਾਲ ਹੀ ਇਹਨਾਂ ਨੂੰ ਲਾਉਣਾ ਚਾਹੀਦਾ ਸੀ, ਉਹ ਇਹਨਾਂ ਨੇ ਗਲਤ ਕੀਤਾ। ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਾਂ ਜਿੰਨੇ ਵੀ ਸਿੰਘ ਸਾਹਿਬ ਹੈ, ਉਹਨਾਂ ਨੂੰ ਸਾਡੇ ਜਿੰਨਾ ਵੀ ਸਾਡਾ ਗੁਰਮਤਾ ਹੈ, ਉਹਨਾਂ ਨੇ ਜੇ ਚਾਰਜ ਜਿਹੜਾ ਹੈ ਉਹ ਵਿਧੀ ਵਿਧਾਨ ਅਨੁਸਾਰ ਨਾ ਉਹਨਾਂ ਨੂੰ ਲਾਇਆ ਤੇ ਨਾ ਉਹ ਉਵੇਂ ਆਪਦੀ ਸੇਵਾ ਸੰਭਾਲਣ ਤਗੜੇ ਹੋ ਕੇ।
ਤਾਂ ਹੀ ਜਿਹੜਾ ਹੈ ਉਹ।
ਉਹਦੇ ਉਹਦੇ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਗਿਆਨੀ ਸੁਲਤਾਨ ਸਿੰਘ ਜੀ ਵੀ ਅਜੇ ਮਤਲਬ ਉੱਥੇ ਗ੍ਰੰਥੀ ਨੇ।
ਸਤਾਰਾਂ ਤਰੀਕ ਦਾ ਐਲਾਨ ਕੀਤਾ ਸੀ।
ਚਲੋ ਜੇ ਉਹਨਾਂ ਨੇ ਕੋਈ ਕੀਤਾ, ਪਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਉਹ ਮਰਿਆਦਾ ਤੋਂ ਬਾਹਰ ਜਾ ਕੇ ਕੀਤਾ, ਕਿਉਂਕਿ ਇੱਥੋਂ ਦੀ ਮਰਿਆਦਾ ਤੁਹਾਨੂੰ ਜ਼ਿਆਦਾ ਪਤਾ ਹੋਊਗੀ ਕਿੰਨੇ ਵਜੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨੇ।
ਸਵਾ ਚਾਰ ਤੋਂ ਬਾਅਦ ਹੈ।
ਤੇ ਜੇ ਉਹ ਪਹਿਲਾਂ ਕੋਈ ਮਰਿਆਦਾ ਤੋਂ ਬਾਹਰ ਜਾ ਕੇ, ਦੂਜੀ ਗੱਲ ਇਹ ਹੈ ਸਿੰਘ ਸਾਹਿਬ ਹੁੰਦੇ ਨੇ, ਹੈੱਡ ਗ੍ਰੰਥੀ ਹੁੰਦੇ ਨੇ, ਉਹਨਾਂ ਦੇ ਉਹਨਾਂ ਦੀ ਗੱਲ ਵੀ ਕਰੀਏ, ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੁੰਦੇ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੁੰਦੇ ਨੇ, ਸਾਰੇ ਸੰਤ ਮਹਾਂਪੁਰਖ ਹੁੰਦੇ ਨੇ, ਪਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਨੇ, ਹਨਾ, ਸਾਰੇ ਉੱਥੇ ਜਾ ਕੇ ਉਹ ਜਿਹੜੇ ਨੇ ਦਸਤਾਰ ਵਗੈਰਾ ਸਜਾਉਂਦੇ ਨੇ।
ਬਾਬਾ ਜੀ ਕੁਲਦੀਪ ਸਿੰਘ ਗੜਗੱਜ ਜੀ ਨੇ ਬਾਬਾ ਜੀ ਜਿਹੜੇ ਸੰਸਥਾਵਾਂ ਵਿਰੋਧ ਕਰ
ਉਹਦੇ ਬਾਰੇ ਕੋਈ ਤੁਹਾਡਾ ਵਿਚਾਰ ਵਟਾਂਦਰਾ?
ਸਾਡਾ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਜਿਹੜਾ ਦਸ ਤਰੀਕ ਨੂੰ ਹੀ ਸਭ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਨਿਹੰਗ ਸਿੰਘ ਦਲਾਂ ਪੰਥਾਂ ਨੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਸਾਰਿਆਂ ਨੇ ਜਿਹੜਾ ਸੀ ਲਿਖਤੀ ਜਿਹੜਾ ਉਹ ਬਚਨ ਕੀਤੇ ਸੀ, ਤੁਸੀਂ ਇਹਨਾਂ ਤੇ ਕਾਇਮ ਰਹਿਣਾ ਹੈ, ਤੇ ਉਹ ਹੁਣ ਉਹਨਾਂ ਨੂੰ ਪਤਾ ਵੀ ਉਹ ਕਿੰਨੇ ਕਾਇਮ ਨੇ। ਤੇ ਦੂਸਰੀ ਗੱਲ ਹੈ ਵੀ ਜੇ ਸਾਡਾ ਸਭ ਤੋਂ ਪਹਿਲਾਂ ਨਿਹੰਗ ਸਿੰਘ ਦਲਾਂ ਪੰਥਾਂ ਨੇ ਵਿਰੋਧ ਕੀਤਾ ਸੀ ਦਸ ਤਰੀਕ ਨੂੰ, ਉਹਦੇ ਤੇ ਪੂਰਾ ਪਹਿਰਾ ਦਿੱਤਾ ਤੇ ਉਸੇ ਪਹਿਰੇ ਤੇ ਆਪਾਂ ਸਾਰੇ ਕਾਮਯਾਬ ਆ। ਉਹ ਪਹਿਰੇ ਤੇ ਸਾਰੀਆਂ ਹੀ ਗੱਲਾਂ ਉਹਦੇ ਵਿੱਚ ਜੋ ਕੁਝ ਹੁਣ ਤੁਸੀਂ ਆਪਾਂ ਕਹਿਣਾ ਚਾਹੁੰਦੇ ਆ, ਇਹ ਬਾਬਾ ਜੀ ਉਹਨਾਂ ਦੇ ਆਪਦੇ ਵਿਚਾਰ ਨੇ, ਪਰ ਅਸੀਂ ਉਸੇ ਗੱਲ ਦੇ ਉੱਪਰ ਜਿਹੜੇ ਉਸੇ ਬਚਨ ਤੇ ਉਸੇ ਮਰਿਆਦਾ ਤੇ ਜਿਹੜੇ ਕਾਇਮ ਆ, ਜਦੋਂ ਤੱਕ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਕਿਉਂਕਿ ਅਸੀਂ ਨਿਰੋਲ ਧਾਰਮਿਕ ਜਥੇਬੰਦੀਆਂ, ਕਿਸੇ ਵੀ ਸਿਆਸੀ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ, ਤੇ ਜਿਹੜਾ ਬਾਬਾ ਆਪਣੇ ਕੋਈ ਵੀ ਮਹਾਂਪੁਰਖ ਬੋਲਦੇ ਨੇ ਤੇ ਉਹਦੇ ਨਾਲ ਸਾਡਾ ਨਹੀਂ, ਸਾਡਾ ਨਿਹੰਗ ਸਿੰਘ ਦਲਾਂ ਪੰਥਾਂ ਦਾ ਇੱਕ ਆਪਦਾ ਮਰਿਆਦਾ, ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ। ਤੇ ਨਾਲ ਜਿੱਥੇ ਦਸ ਤਰੀਕ ਨੂੰ ਜੋ ਵੀ ਉੱਥੇ ਗੁਰਮਤਾ ਹੋਇਆ ਤੇ ਉਹਦੇ ਵਾਸਤੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਤੇ ਉਹਦੇ ਮੁਤਾਬਕ ਹੀ ਆਪਾਂ ਚੱਲ ਰਹੇ ਹਾਂ।
ਉਹਨਾਂ ਨੇ ਕੌਮ ਦੇ ਕੌਮ ਦੇ ਨਾਲ ਸੰਦੇਸ਼ ਵੀ।
ਜਥੇਦਾਰ ਗੜਗੱਜ ਹੋਰਾਂ ਦਾ ਜਿਹੜਾ ਜਥੇਬੰਦੀਆਂ ਦੇ
ਨਹੀਂ, ਸੰਦੇਸ਼ ਤੇ ਹੁਣ ਜੇ ਉਹਨਾਂ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ, ਜੋ ਉਹਨੂੰ ਮਰਿਆਦਾ ਦੇ ਜੋ ਵਿਧੀ ਵਿਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ, ਉਹਦੇ ਆਪਾਂ ਖਿਲਾਫ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ, ਪਰ ਜੇ ਉਹ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੇ ਗੁਰਮਤੇ ਕਰ ਰਹੇ ਨੇ ਉਹ ਸਾਨੂੰ ਬਿਲਕੁਲ ਪ੍ਰਵਾਨ ਨਹੀਂ।
ਬਾਬਾ ਜੀ, ਫਿਰ ਅਗਲਾ ਸਟੈਂਡ ਕੀ?
ਵੀ ਪ੍ਰੋਗਰਾਮ ਜਿੱਥੇ ਸਿੰਘ ਸਾਹਿਬ ਨਾ ਤੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਤੇ ਪ੍ਰੋਗਰਾਮ ਦੇ ਵਿੱਚ ਬੁਲਾਉਣਗੀਆਂ ਤੇ ਨਾ ਅਸੀਂ ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਜਿਹਦੇ ਵਿੱਚ ਕੋਈ ਜਦੋਂ ਤੱਕ ਉਹ ਕੋਈ ਸਾਡੇ ਗੁਰਮਤੇ ਅਨੁਸਾਰ ਨਹੀਂ ਗੱਲ ਹੁੰਦੀ ਤੇ ਉਦੋਂ ਤੱਕ ਉਹਨਾਂ ਦੇ ਸਰੋਪੇ ਵੀ ਅਸੀਂ ਪ੍ਰਵਾਨ ਨਹੀਂ ਕਰਾਂਗੇ।
ਬਾਬਾ ਜੀ, ਛੱਬੀ ਦਿਨਾਂ
ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ। ਆਪਾਂ ਜਿੱਥੇ ਨਿਹੰਗ ਸਿੰਘ ਸੇਧ ਲੈ ਕੇ ਚੱਲਦੇ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਨਾਂ ਨੇ ਜੋ ਵੀ ਫੈਸਲੇ ਲਏ ਖਾਲਸਾ ਪੰਥ ਉਹਨਾਂ ਤੇ ਹੁਣ ਵੀ ਮਾਜ ਤੇ ਨਾਜ ਨਾਜ ਕਰਦਾ, ਉਹ ਫੈਸਲਿਆਂ ਤੇ ਖਾਲਸੇ ਪੰਥ ਨੂੰ ਮਾਣ ਹੈ। ਤੇ ਜਿੱਥੇ ਆਹ ਗੱਲ ਹੁੰਦੀ ਹੈ ਉਹਦੇ ਮੁਤਾਬਕ ਅਸੀਂ ਮਰਿਆਦਾ ਦੇ ਨਾਲ ਆ। ਜੇ ਸਾਰੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੁੰਦਾ ਸੀ ਉੱਨੀ ਸੌ ਵੀਹ ਤੋਂ ਪਹਿਲਾਂ, ਉਹ ਵੀ ਨਿਹੰਗ ਸਿੰਘਾਂ ਕੋਲ ਹੁੰਦਾ ਸੀ, ਬੁੱਢਾ ਦਲ ਕੋਲ ਸੀ ਸਾਰੇ ਪ੍ਰਬੰਧ। ਇਹ ਉੱਨੀ ਸੌ ਪੱਚੀ ਦੇ ਵਿੱਚ ਜਿਹੜਾ ਐਕਟ ਅੰਗਰੇਜ਼ਾਂ ਨੇ ਜਿਹੜਾ ਅਸੀਂ ਬਣਾਇਆ, ਉਹਦੇ ਮੁਤਾਬਕ ਹੁਣ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈ। ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਨਾ, ਉਹਦੇ ਕਰਕੇ ਜਿਹੜਾ ਵਿਰੋਧ ਹੈ, ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਉਹਦਾ ਤੇ ਅਸੀਂ ਡਟ ਕੇ ਵਿਰੋਧ ਕਰਨਾ ਹੀ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਕੋਈ ਆਪਸੀ ਭਰਾ ਮਾਰੂ, ਕੋਈ ਇਹੋ ਜਿਹੀ ਵੀ ਨਹੀਂ ਆਪਾਂ ਚਾਹੁੰਦੇ। ਪਰ ਉਹਨਾਂ ਨੂੰ ਵੀ ਚਾਹੀਦਾ, ਜੇ ਨਿਹੰਗ ਸਿੰਘ ਜਥੇਬੰਦੀਆਂ ਨੇ ਹੁਣ ਤੱਕ ਮਰਿਆਦਾ ਨੂੰ ਸਾਂਭਿਆ ਹੋਇਆ, ਤੇ ਉਹ ਮਰਿਆਦਾ ਤੇ ਨਿਹੰਗ ਸਿੰਘ ਫੌਜਾਂ ਹੀ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸਾਰੇ ਜੰਗਾਂ ਯੁੱਧਾਂ 'ਚ ਮੁਗਲਾਂ ਨਾਲ, ਫਿਰ ਅੰਗਰੇਜ਼ਾਂ ਨਾਲ, ਤੇ ਕੋਈ ਵੀ ਪੰਥ ਦੇ ਉੱਪਰ ਕੋਈ ਜਦੋਂ ਵੀ ਭੀੜ ਪਈ ਨਿਹੰਗ ਸਿੰਘ ਫੌਜਾਂ ਹੁੰਦਾ ਨਾ ਜੀ, ਉਹ ਤੇ ਜਿਹੜਾ ਆਪਣੇ ਹੁਣ ਆਪਾਂ ਵੀ ਬੋਲ ਰਹੇ ਆ ਹਨਾ, ਅੱਜ ਤੋਂ ਪਹਿਲਾਂ ਜਾਂ ਆਪਾਂ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਨਾਲ ਹਮੇਸ਼ਾ ਸਾਥ ਦਿੰਦੇ ਰਹੇ ਆ ਨਿਹੰਗ ਸਿੰਘ ਫੌਜਾਂ, ਸਿਰਫ ਮਰਿਆਦਾ ਕਰਕੇ, ਹੋਰ ਨਹੀਂ, ਵੋਟਾਂ ਨਾਲ ਨਹੀਂ ਕੋਈ ਸਾਡਾ ਸੰਬੰਧ।
ਅਕਾਲੀ ਦਲ ਦੇ ਹਾਂਜੀ ਹਾਂਜੀ।
ਉਦੋਂ ਤੱਕ ਨਿਹੰਗ ਸਿੰਘ ਫੌਜਾਂ ਜਿਹੜੀਆਂ ਚੰਗੀਆਂ ਸੀ, ਤੇ ਜੇ ਹੁਣ ਨਿਹੰਗ ਸਿੰਘ ਫੌਜਾਂ ਕੋਈ ਮਰਿਆਦਾ ਕਰਕੇ ਵਿਰੋਧ ਕਰ ਰਹੀਆਂ, ਤੇ ਉਹਨਾਂ ਦਾ ਕੁਝ ਵੀ ਕਹਿ ਸਕਦੇ, ਮੇਰੇ ਜਾਂ ਕਿਸੇ ਦੇ ਵੀ ਖਿਲਾਫ ਮਾੜਾ ਬੋਲ ਸਕਦੇ, ਉਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ।
ਜੇਕਰ ਸਤਾਰਾਂ
ਜਿਹੜੇ ਉਹ ਅਗਲਾ ਤੇ ਸਾਰੇ ਆਪਣੇ ਫੇਰ ਗੁਰਮਤਾ ਕਰਾਂਗੇ। ਇਹ ਆਪਾਂ ਤੇ ਇਹਨਾਂ ਤੋਂ ਇਹੀ ਕਹਿੰਦੇ ਇਹਨਾਂ ਨੂੰ ਵੀ ਤੁਸੀਂ ਸਗੋਂ ਸਿੱਖ ਕੌਮ ਨੂੰ, ਅਕਾਲੀ ਦਲ ਨੂੰ ਤਗੜੇ ਕਰੋ, ਸਾਰਿਆਂ ਦੇ ਜਿਹੜੇ ਹੈ ਸੋਚ ਜਿਹੜੀ ਹੁੰਦੀ ਹੈ ਨਾ, ਉਹਨੂੰ ਲੈ ਕੇ ਚੱਲਣਾ ਚਾਹੀਦਾ। ਜੇ ਉਹ ਆਪਣੇ ਸਾਰਿਆਂ ਦੀ ਸੋਚ ਦੇ ਮੁਤਾਬਕ ਚੱਲਣ, ਸਿਰਫ ਆਪਾਂ ਨਿੱਜੀ ਆਪਦੇ ਉਹਦੇ ਕਰਕੇ ਨਹੀਂ ਕਰਨਾ ਚਾਹੀਦਾ। ਇੱਕ ਆਪਾਂ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਇੱਕ ਬੰਦੇ ਕਰਕੇ ਜੇ ਆਪਾਂ ਉਹੋ ਜਿਹੇ ਕੰਮ ਕਰੀਏ, ਉਹਦੇ ਨਾਲ ਜਥੇਬੰਦੀ ਹਮੇਸ਼ਾ ਜਮਾਤ ਕਰਾਮਾਤ ਹੁੰਦੀ ਹੈ, ਕਦੇ ਵੀ ਕੋਈ ਆਪ ਇੱਕ ਬੰਦਾ ਨਹੀਂ ਕਦੇ ਵੀ ਉੱਪਰ ਹੁੰਦਾ। ਆਪਾਂ ਨੂੰ ਸਾਰਿਆਂ ਨੂੰ ਜਿਹੜਾ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਗੱਲ ਜੇ ਅੱਜ ਆਪਾਂ ਕਰ ਰਹੇ, ਸਾਰੇ ਦਲ ਪੰਥ ਇਕੱਠੇ ਹੋ ਕੇ ਕਰ ਰਹੇ ਸਾਰਿਆਂ ਨੂੰ।
ਜੇ ਬਾਬਾ ਜੀ ਰਿਵਿਊ ਕਰਦੇ ਨੇ ਫੈਸਲਾ ਤਾਂ ਜਥੇਬੰਦੀਆਂ ਜਿਹੜੀਆਂ ਨਿਹੰਗ ਸਿੰਘ ਨੇ ਉਹ ਅਹ, ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਸਪੋਰਟ ਕਰੇਗੀ?
ਹਾਂ, ਜਦੋਂ ਆਪਣੇ ਉਹਨਾਂ ਨੂੰ ਕਰਨਗੇ ਤੇ ਫਿਰ ਆਪਾਂ ਉਹਨਾਂ ਦੇ ਨਾਲ ਆ, ਅੱਗੇ ਵੀ ਨਾਲ ਆ, ਮੈਂ ਤਾਂ ਕਹਿ ਹੀ ਰਿਹਾ ਹਰ ਫੈਸਲੇ 'ਚ ਆਪਣੇ ਨਾਲ ਹੀ ਰਹੇ ਆ, ਪਰ ਮਰਿਆਦਾ ਦੇ ਵਿੱਚ ਰਹਿ ਕੇ ਕਰਨ। ਸਾਰਿਆਂ ਨੂੰ ਬੇਨਤੀ ਆ, ਆਪਾਂ ਸਾਡਾ ਇਹ ਆਪਣੇ ਜਿਹੜਾ ਧਾਰਮਿਕ ਪੱਖ ਤੋਂ ਵਿਰੋਧ ਹੈ, ਹੋਰ ਅਸੀਂ ਕੋਈ ਉਹੋ ਜਿਹਾ ਨਹੀਂ। ਅਗਲੇ ਵੀ ਜੋ ਵੀ ਹੈ ਕੰਮਕਾਰ, ਉਹ ਵੀ ਆਪਾਂ ਗੁਰਮਤੇ ਦੇ ਨਾਲ ਹੀ ਕਰਨੇ ਨੇ। ਤੇ ਜਿੱਥੇ ਇਹਨਾਂ ਨੂੰ ਵੀ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ, ਉਹ ਸਾਡੇ ਮਤਲਬ ਸਾਰਿਆਂ ਦੇ ਵਿਚਾਰ ਜਿਹੜੇ ਆ ਉਹ ਜ਼ਰੂਰ ਸਹੀ ਤਰੀਕੇ ਨਾਲ ਸਮਝ ਕੇ, ਨਾਲ ਹੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ, ਉਹ ਵੀ ਵਧੀਆ ਸੇਵਾ ਕਰ ਰਹੇ ਸੀ, ਪਰ ਉਹਨਾਂ ਨੇ ਜੇ ਕੋਈ ਅਸਤੀਫੇ ਦੀ ਹੈ ਉਹ ਆਪਦਾ ਵਾਪਸ ਲੈ ਕੇ ਫੇਰ ਕਰਨ, ਪਰ ਉਹਨਾਂ ਨੂੰ ਜੇ ਪਹਿਲਾਂ ਅਸਤੀਫੇ ਤੋਂ ਪਹਿਲਾਂ ਜੋ ਕੁਝ ਆ ਹੋਇਆ ਉਹਦੇ ਤੇ ਸਗੋਂ ਜੇ ਪਹਿਲਾਂ ਪਹਿਰਾ ਦੇ ਜਾਂਦੇ ਤੇ ਉਹ ਹੋਰ ਵੀ ਚੰਗਾ ਹੁੰਦਾ।
ਇਹ ਵੀ ਮੰਗ ਕਰਦੇ ਹੋ ਕਿ ਧਾਮੀ ਸਾਹਿਬ ਨੂੰ ਵੀ?
ਤੇ ਉਹ ਉਹਨਾਂ ਨੇ ਸੇਵਾ ਸੰਭਾਲਣੀ ਚਾਹੀਦੀ ਹੈ, ਅਸੀਂ ਤੇ ਚਾਹੁੰਦੇ ਆ ਸੇਵਾ ਸੰਭਾਲ ਕੇ ਉਹ ਸਹੀ ਤਰੀਕੇ ਨਾਲ ਜਿਹੜੇ ਆ ਸਿੰਘ ਸਾਹਿਬਾਂ ਦੇ ਆ ਉਹ ਫੈਸਲੇ ਸਗੋਂ ਉਹ ਆਪ ਕਰਨ ਸਹੀ ਤਰੀਕੇ ਨਾਲ।
ਠੀਕ ਠੀਕ ਹੈ ਬਾਬਾ ਜੀ।